ਜਮਾਤ ਉਦ ਦਾਵਾ ਦੇ ਮੁਖੀ ਹਾਫਿਜ਼ ਸੈਯਦ ਨੇ ਕਿਹਾ ਕਿ ਉਹ ਗ੍ਰਹਿ ਮੰਤਰੀ ਰਾਜਨਾਥ ਸਿੰਘ ਦੀ ਉਸ ਟਿੱਪਣੀ ਨੂੰ ਯੁੱਧ ਦਾ ਐਲਾਨ ਮੰਨਦੇ ਨੇ, ਜਿਸ 'ਚ ਉਹਨਾਂ ਕਿਹਾ ਸੀ ਕਿ ਜੇਕਰ ਪਾਕਿਸਤਾਨ ਅੱਤਵਾਦ ਤੇ ਕਾਬੂ ਨਹੀਂ ਪਾਉਂਦਾ ਤਾਂ 10 ਟੁਕੜਿਆਂ 'ਚ ਵੰਡਿਆ ਜਾਏਗਾ। ਹਾਫਿਜ਼ ਨੇ ਕਿਹਾ ਕਿ ਅਸੀਂ ਚੁਣੌਤੀ ਸਵੀਕਾਰ ਕਰਦੇ ਹਾਂ, ਅਸੀਂ ਕੰਟਰੋਲ ਰੇਖਾ ਤੇ ਸੰਘਰਸ਼ ਵਿਰਾਮ ਨੂੰ ਸਵੀਕਾਰ ਨਹੀਂ ਕਰਦੇ। ਮੁੰਬਈ ਹਮਲਿਆਂ ਦੇ ਮਾਸਟਰਮਾਈਂਡ ਨੇ ਕਿਹਾ ਕਿ ਉਸਨੇ ਸਰਕਾਰ ਨੂੰ ਭਾਰਤ ਦੇ ਕਥਿਤ ਜਾਸੂਸ ਕੁਲਭੂਸ਼ਣ ਨੂੰ ਕਲੀਨ ਚਿੱਟ ਨਾ ਦੇਣ ਦੀ ਚੇਤਾਵਨੀ ਦਿੱਤੀ ਹੈ। ਡੈਮੋਕ੍ਰੈਟਿਕ ਉਮੀਦਵਾਰ ਰਹੀ ਹਿਲੇਰੀ ਕਲਿੰਟਨ ਨੇ ਆਪਣੀ ਹਾਰ ਲਈ ਪਹਿਲੀ ਵਾਰ ਰੂਸ ਵੱਲੋਂ ਕੀਤੀ ਹੈਕਿੰਗ ਨੂੰ ਜ਼ਿੰਮੇਵਾਰ ਦੱਸਿਆ ਹੈ। BBC ਦੀ ਖਬਰ ਦੇ ਮੁਤਾਬਕ ਹਿਲੇਰੀ ਨੇ ਕਿਹਾ ਕਿ ਰੂਸੀ ਰਾਸ਼ਟਰਪਤੀ ਨੂੰ ਉਹਨਾਂ ਤੋਂ ਨਿੱਜੀ ਸ਼ਿਕਾਇਤ ਸੀ, ਕਿਉਂਕਿ 5 ਸਾਲ ਪਹਿਲਾਂ ਉਹਨਾਂ ਰੂਸ ਦੀਆਂ ਚੋਣਾਂ 'ਚ ਧਾਂਦਲੀ ਦੀ ਗੱਲ ਕਹੀ ਸੀ। ਹਿਲੇਰੀ ਮੁਤਾਬਕ ਪੁਤਿਨ ਨੇ ਆਪਣੇ ਲੋਕਾਂ ਦੇ ਗੁੱਸੇ ਲਈ ਜਨਤਕ ਤੌਰ ਤੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਸੀ। ਉਸ ਵੇਲੇ ਉਹਨਾਂ ਨੇ ਜੋ ਕਿਹਾ ਤੇ ਇਹਨਾਂ ਚੋਣਾਂ ਵਿੱਚ ਉਹਨਾਂ ਨੇ ਜੋ ਕੀਤਾ, ਉਸ ਵਿਚਾਲੇ ਸਿੱਧਾ ਸਬੰਧ ਹੈ। BBC ਦੀ ਖਬਰ ਦੇ ਮੁਤਾਬਕ ਰੂਸੀ ਹੈਕਿੰਗ ਦੇ ਮਾਮਲੇ ਤੇ ਬੋਲਦੇ ਰਾਸ਼ਟਰਪਤੀ ਬਰਾਕ ਓਬਾਮਾ ਨੇ ਕਿਹਾ ਕਿ ਉਹਨਾਂ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਇਹ ਸਭ ਬੰਦ ਕਰਨ ਲਈ ਕਿਹਾ। ਓਬਾਮਾ ਮੁਤਾਬਕ ਪੁਤਿਨ ਦੇ ਬਿਨਾਂ ਰੂਸ 'ਚ ਕੁਝ ਨਹੀਂ ਹੁੰਦਾ। ਅਮਰੀਕਾ ਤੇ ਚੀਨ ਵਿਚਾਲੇ ਤਨਾਤਨੀ ਵਧਦੀ ਜਾ ਰਹੀ ਹੈ। BBC ਦੀ ਖਬਰ ਦੇ ਮੁਤਾਬਕ ਅਮਰੀਕਾ ਨੇ ਚੀਨ ਨੂੰ ਕਿਹਾ ਕਿ ਉਹ ਅੰਤਰਰਾਸ਼ਟਰੀ ਸਮੁੰਦਰ ਖੇਤਰ 'ਚੋਂ ਜ਼ਬਤ ਅਮਰੀਕੀ ਡਰੋਨ ਪਣਡੁੱਬੀ ਵਾਪਸ ਕਰ ਦੇਵੇ। ਅਮਰੀਕਾ ਦਾ ਇਲਜ਼ਾਮ ਹੈ ਕਿ ਚੀਨੀ ਨੌਸੈਨਾ ਨੇ ਦੱਖਣੀ ਚੀਨ ਸਾਗਰ ਤੋਂ ਉਹਨਾਂ ਦੇ ਖੋਜੀ ਡਰੋਨ ਨੂੰ ਜ਼ਬਤ ਕਰ ਲਿਆ। ਸੀਰੀਆ ਦੇ ਪੂਰਬੀ ਅਲੈਪੋ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢਣ ਦਾ ਅਭਿਆਨ ਥੰਮ ਗਿਆ ਹੈ। BBC ਦੀ ਖਬਰ ਮੁਤਾਬਕ ਇਸ ਲਈ ਵਿਦਰੋਹੀਆਂ ਨੂੰ ਜ਼ਿੰਮੇਵਾਰ ਦੱਸਿਆ ਗਿਆ, ਜਿਨ੍ਹਾਂ ਸਮਝੌਤੇ ਤਹਿਤ ਦੋ ਸ਼ਹਿਰਾਂ ਤੋਂ ਘੇਰੇਬੰਦੀ ਹਟਾਉਣੀ ਸੀ, ਪਰ ਉਹਨਾਂ ਅਜਿਹਾ ਨਹੀਂ ਕੀਤਾ। ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਕਿਹਾ ਕਿ ਸੀਰੀਆ ਦੇ ਅਲੈਪੋ 'ਚ ਵੱਡੇ ਪੈਮਾਨੇ ਤੇ ਹੋਏ ਕਤਲਾਂ ਲਈ ਬਸ਼ਰ ਅਲ ਅਸਦ ਦਾ ਸ਼ਾਸਨ, ਈਰਾਨ ਅਤੇ ਰੂਸ ਜ਼ਿੰਮੇਵਾਰ ਨੇ। ਜਦੋਂ ਤੱਕ ਸੀਰੀਆ ਤੇ ਸੈਨਿਕ ਕੰਟਰੋਲ ਨਹੀਂ ਹੁੰਦਾ, ਉਦੋਂ ਤੱਕ ਯੁੱਧ ਰੋਕਣ ਲਈ ਵਾਸ਼ਿੰਗਟਨ ਕੁਝ ਨਹੀਂ ਕਰ ਸਕਦਾ। ਵੈਨਜ਼ੂਏਲਾ ਵਿੱਚ ਨੋਟਬੰਦੀ ਮਗਰੋਂ ਲੋਕ ਪਰੇਸ਼ਾਨ ਨੇ। ਇਸ ਹਫ਼ਤੇ ਬੈਂਕ ਦੇ ਬਾਹਰ ਲੰਮੀਆਂ ਕਤਾਰਾਂ ਵੇਖਣ ਨੂੰ ਮਿਲੀਆਂ। ਸਰਕਾਰ ਨੇ 72 ਘੰਟਿਆਂ ਅੰਦਰ ਦੇਸ਼ ਦੇ ਸਭ ਤੋਂ ਉੱਚੇ ਮੁੱਲ ਦੇ ਨੋਟ ਨੂੰ ਸਿੱਕਿਆਂ 'ਚ ਬਦਲਣ ਦਾ ਐਲਾਨ ਕੀਤਾ ਸੀ।